ਉਹਨਾਂ ਵੇਲਿਆਂ ਦੀ ਬਾਤ ਹੈ ਜਦੋਂ ਆਵਾਜਾਈ ਦੇ ਜ਼ਿਆਦਾ ਸਾਧਨ ਨਹੀਂ ਹੁੰਦੇ ਸੀ ਤੇ ਲੋਕ ਇੱਕ ਥਾਂ ਤੋਂ ਦੂਸਰੀ ਥਾਂ ਤੇ ਅਕਸਰ ਹੀ ਪੈਦਲ ਜਾਇਆ ਕਰਦੇ ਸੀ। ਇੱਕ ਵਪਾਰੀ ਵਪਾਰ ਦੇ ਸਿਲਸਿਲੇ 'ਚ ਕਿਤੇ ਜਾ ਰਿਹਾ ਹੁੰਦਾ, ਉਹਦੀ ਘਰ ਵਾਲੀ ਉਹਨੂੰ ਸੁੱਕਾ ਰਾਸ਼ਨ ਬੰਨ੍ਹ ਕੇ ਦੇ ਦਿੰਦੀ ਹੈ, ਦਾਲ, ਚੌਲ, ਨੂਣ, ਮਿਰਚ, ਤਾਂ ਕਿ ਵੀ ਰਾਹ 'ਚ ਜੇ ਉਹਨੂੰ ਭੁੱਖ ਲੱਗੇ ਤਾਂ ਉਸ ਸਮੇਂ ਕਿਹੜੇ ਢਾਬੇ ਹੁੰਦੇ ਸੀ ਵੀ ਉੱਥੇ ਬੈਠ ਕੇ ਖਾ ਲੂਗਾ, ਤਾਂ ਖਿਚੜੀ ਬਣਾ ਕੇ ਖਾ ਸਕਦਾ। ਇੱਕ ਪਿੰਡ 'ਚੋਂ ਲੰਘ ਰਿਹਾ ਹੁੰਦਾ ਤੇ ਇੱਕ ਘਰ ਦੇ ਬਾਹਰ ਉਹਨੂੰ ਇੱਕ ਬੁੱਢੀ ਔਰਤ ਬੈਠੀ ਦਿਖਾਈ ਦਿੰਦੀ ਹੈ। ਤਾਂ ਉਹਨੂੰ ਮਾਈ ਨੂੰ ਕਹਿੰਦਾ ਵੀ ਮਾਈ, ਮੈਨੂੰ ਐਂ ਕਰ ਵੀ ਖਿਚੜੀ ਬਣਾ ਕੇ ਦੇ ਦੇ, ਵੀ ਮੈਂ ਕਿਤੇ ਜਾ ਰਿਹਾ ਸੀ ਤੇ ਰਾਹ 'ਚ ਹੁਣ ਮੈਨੂੰ ਭੁੱਖ ਲੱਗੀ ਹੈ। ਇਹੋ ਜਿਹੇ ਵੇਲੇ ਸੀ ਕਿਹਾ ਜਾਂਦਾ ਵੀ ਜ਼ਿਆਦਾਤਰ ਲੋਕ ਕਿਸੇ ਨੂੰ ਨਾ ਨਹੀਂ ਕਰਦੇ ਸੀ, ਸਗੋਂ ਉਹਨਾਂ ਦੀ ਮਦਦ ਹੀ ਕਰਦੇ ਸੀ। ਤਾਂ ਬੁੱਢੀ ਉਹ ਰਾਹੀ ਨੂੰ ਅੰਦਰ ਲੈ ਜਾਂਦੀ ਹੈ, ਉੱਥੇ ਚੁੱਲ੍ਹੇ ਤੇ ਦਾਲ, ਚੌਲ, ਨੂਣ, ਮਿਰਚ ਪਾ ਕੇ ਪਤੀਲੇ ਤੇ ਧਰ ਦਿੰਦੀ ਹੈ, ਪਾਣੀ ਪਾ ਕੇ, ਤਾਂ ਕਿ ਖਿਚੜੀ ਰਿੰਨ ਲਵੇ ਤੇ ਆਪਦੇ ਛੋਟੇ-ਮੋਟੇ ਕੰਮ ਕਰਨ ਲੱਗ ਜਾਂਦੀ ਹੈ। ਕੁਝ ਲੋਕ ਆਪਣੀ ਆਦਤ ਤੋਂ ਮਜਬੂਰ ਹੁੰਦੇ ਨੇ ਤੇ ਉਹ ਰਾਹੀ ਦੀ ਵੀ ਇਹੋ ਜਿਹੀ ਆਦਤ ਸੀ ਕਿ ਉਹ ਬੋਲੇ ਬਿਨਾਂ ਨਹੀਂ ਰਹਿ ਸਕਦਾ ਸੀ। ਤਾਂ ਬੁੱਢੀ ਆਪਦੇ ਕੰਮ ਕਰ ਰਹੀ ਹੁੰਦੀ ਹੈ ਤੇ ਰਾਹੀ ਇੱਧਰਲੀਆਂ ਉੱਧਰਲੀਆਂ ਊਟ ਪਟਾਂਗ ਗੱਲਾਂ ਕਰਦਾ, ਕਦੇ ਕੁਛ ਪੁੱਛਦਾ, ਕਦੇ ਕੁਛ ਪੁੱਛਦਾ। ਬੁੱਢੀ Sabar ਰੱਖਦੀ ਹੈ ਤੇ ਉਹਨੂੰ ਕਿਸੇ ਕਿਸੇ ਗੱਲ ਦਾ ਜਵਾਬ ਦੇ ਦਿੰਦੀ ਹੈ ਤੇ ਕਿਸੇ ਦਾ ਨਹੀਂ ਦਿੰਦੀ। ਪਰ ਉਹ ਰਾਹੀ ਥੋੜਾ ਇਹੋ ਜਿਹਾ ਹੀ ਹੁੰਦਾ ਵੀ ਉਹਨੂੰ ਪਤਾ ਨਹੀਂ ਲੱਗਦਾ ਇਸ ਚੀਜ਼ ਦਾ ਵੀ ਬੁੱਢੀ ਮੈਨੂੰ ਇਗਨੋਰ ਕਰ ਰਹੀ ਹੈ। ਆਪਦੇ ਸਵਾਲ ਜਵਾਬ ਪੁੱਛੀ ਜਾਂਦਾ, ਗੱਲਾਂ ਕਰੀ ਜਾਂਦਾ, ਬੋਲੀ ਜਾਂਦਾ ਤੇ ਫਿਰ ਉਹਦੇ ਦਿਮਾਗ 'ਚ ਆਉਂਦੀ ਹੈ, ਉਹ ਇੱਧਰ ਉੱਧਰ ਦੇਖ ਰਿਹਾ ਹੁੰਦਾ ਘਰ ਨੂੰ ਵੀ ਕਿੱਦਾਂ ਦਾ ਘਰ ਹੈ, ਕਿਵੇਂ ਬਣਿਆ ਹੋਇਆ। ਉਹ ਦੇਖਦਾ ਵੀ ਵਿਹੜਾ ਤਾਂ ਕਾਫੀ ਖੁੱਲ੍ਹਾ ਹੈ, ਬੁੱਢੀ ਨੇ ਮੱਝ ਵੀ ਰੱਖੀ ਹੋਈ ਹੈ ਤੇ ਪਰ ਉਹਨਾਂ ਦਾ ਜਿਹੜਾ ਮੇਨ ਗੇਟ ਹੈ, ਦਰਵਾਜ਼ਾ ਉਹਨਾਂ ਦਾ, ਉਹ ਬਹੁਤ ਭੀੜਾ ਹੈ। ਤੇ ਰਾਹੀ ਦੇ ਦਿਮਾਗ 'ਚ ਇੱਕ ਸਵਾਲ ਆਉਂਦਾ ਤੇ ਆਪਣੀ ਆਦਤ ਤੋਂ ਮਜਬੂਰ ਵੀ ਉਹ ਰਹਿ ਨਹੀਂ ਸਕਦਾ ਤੇ ਉਹ ਬੁੱਢੀ ਨੂੰ ਉਹ ਸਵਾਲ ਪੁੱਛ ਲੈਂਦਾ। ਕਹਿੰਦਾ ਵੀ ਮਾਈ, ਵੀ ਬਾਕੀ ਸਾਰਾ ਕੁਝ ਤਾਂ ਠੀਕ ਹੈ, ਵੀ ਜੇ ਤੇਰੀ ਮੱਝ ਮਰ ਗਈ ਵੀ ਐਡਾ ਭੀੜਾ ਦਰਵਾਜ਼ਾ, ਤੂੰ ਇੱਥੋਂ ਦੀ ਲੰਘਾਏਂਗੀ ਕਿਵੇਂ? ਹੁਣ ਜਿਹੜੀ ਬੁੱਢੀ ਹੁਣ ਤੱਕ Sabar ਕਰਕੇ ਬੈਠੀ ਸੀ, ਉਹਦੇ Sabar ਦਾ ਬੰਨ ਟੁੱਟ ਜਾਂਦਾ, ਕਿਉਂਕਿ ਇੱਕ ਪਸ਼ੂ ਹੁੰਦੇ ਨੇ ਵੀ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਆਪਦੇ ਘਰ ਦਾ ਮੈਂਬਰ ਮੰਨਦੇ ਨੇ, ਤੇ ਉਹਦੇ ਬਾਰੇ ਜੇ ਕੋਈ ਇਹੋ ਜਿਹੀ ਗੱਲ ਕਰਦੇ ਤਾਂ Sabar ਤਾਂ ਟੁੱਟੂਗਾ। ਬੁੱਢੀ ਜਿਹੜੀ ਹੁਣ ਤੱਕ ਚੁੱਪ ਬੈਠੀ ਸੀ, ਉਹ ਕੁਛ ਨਹੀਂ ਬੋਲਦੀ, ਪਤੀਲਾ ਚੱਕਦੀ ਹੈ ਜਿਹਦੇ 'ਚ ਅੱਧ ਕੱਚੀ ਅੱਧ ਪੱਕੀ ਖਿਚੜੀ ਹੁੰਦੀ ਹੈ, ਰਾਹੀ ਦੇ ਪੱਲੇ 'ਚ ਪਾ ਦਿੰਦੀ ਹੈ ਤਾਂ ਉਹਨੂੰ ਕਹਿੰਦੀ ਦਫਾ ਹੋ। ਰਾਹੀ ਹੁਣ ਪੱਲੇ 'ਚ ਖਿਚੜੀ ਪਵਾ ਕੇ ਤੁਰਿਆ ਜਾ ਰਿਹਾ। ਜਦੋਂ ਉਹ ਤੁਰਿਆ ਜਾ ਰਿਹਾ ਤਾਂ ਉਹਦਾ ਖਿਚੜੀ ਦਾ ਜਿਹੜਾ ਪਾਣੀ ਹੈ ਉਹਦੇ ਪੱਲੇ 'ਚੋਂ ਚੋਈ ਜਾਂਦਾ ਟਿਪ ਟਿਪ ਕਰਕੇ। ਜਦੋਂ ਤੁਰਿਆ ਜਾ ਰਿਹਾ, ਉਹਨੂੰ ਰਸਤੇ 'ਚ ਕੋਈ ਹੋਰ ਭਾਈ ਮਿਲਦਾ, ਉਹ ਕਹਿੰਦਾ ਵੀ ਆਹ ਕੀ ਚੋ ਰਿਹਾ? ਤਾਂ ਰਾਹੀ ਕਹਿੰਦਾ ਮੇਰੀ ਜ਼ੁਬਾਨ ਦਾ ਰਸ ਚੋ ਰਿਹਾ।